ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰ ਰਹੇ ਹਾਂ Makeup ਤੇ ਜਿਹੜੀ ਇਹ ਵਾਲੀ ਡਰੈਸ ਆ, ਇਹ ਮੈਂ ਲਈ ਆ ਸਿੰਗਲਾ ਲਹਿੰਗਾ ਹਾਊਸ, ਜਿਹੜੇ ਕਿ ਮੌੜ ਮੰਡੀ ਵਿੱਚ ਹੀ ਜਿਨ੍ਹਾਂ ਦੀ ਸ਼ਾਪ। ਬਹੁਤ ਸੋਹਣੀ ਲਹਿੰਗਿਆਂ ਦੀ ਵੈਰਾਈਟੀ ਤੇ ਡਰੈਸਸ ਬਹੁਤ ਪਿਆਰੀਆਂ ਮਿਲਦੀਆਂ ਤੇ ਉਹਨਾਂ ਦਾ ਮਤਲਬ ਡੀਲਿੰਗ ਦਾ ਵੇ ਵੀ ਬਹੁਤ ਜ਼ਿਆਦਾ ਵਧੀਆ ਵਾ ਤੇ ਡਰੈਸਾਂ ਵੀ ਬਹੁਤ ਵਧੀਆ, ਬਹੁਤ ਸਹੀ ਰੇਟਾਂ 'ਤੇ ਆਪਾਂ ਨੂੰ ਮਿਲ ਜਾਂਦੀਆਂ। ਤੇ ਅਗਰ ਬ੍ਰਾਈਡਲ ਨੇ ਜਾਂ ਕਿਸੇ ਪਾਰਟੀ ਫੰਕਸ਼ਨ ਦੇ ਲਈ ਤੁਸੀਂ ਕਿਸੇ ਵੀ ਮਤਲਬ ਮੌਕੇ 'ਤੇ ਡਰੈਸ ਲੈਣਾ ਚਾਹੁੰਦੇ ਹੋ ਤਾਂ ਸਿੰਗਲਾ ਲਹਿੰਗਾ ਹਾਊਸ 'ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਹੁਣ ਆਪਣਾ Makeup ਸਟਾਰਟ ਹੋ ਗਿਆ ਤੇ ਆਰਤੀ ਨੇ ਮੇਰੇ CTM ਕਰ ਦਿੱਤਾ ਸੀਗਾ ਤੇ ਹੁਣ ਉਹ ਮੇਰੇ ਰੋਜ਼ ਵਾਟਰ ਅਪਲਾਈ ਕਰ ਰਹੀ ਹੈ, then ਉਹ ਮੋਇਸਚਰਾਈਜ਼ਰ ਲਗਾਏਗੀ ਤੇ ਅੱਜ ਆਰਤੀ ਮੇਰੇ ਫੇਸ ਤੇ Makeup ਕਰੇਗੀ। ਤੇ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਆਪਣੇ ਨਾਲ ਨਾਲ ਜਦੋਂ ਆਪਣੇ ਬੱਚੇ ਵੀ ਜਿਹੜੇ ਆਪਣੇ ਕੋਲ ਸਿੱਖਦੇ ਆ, ਬੜਾ ਸੋਹਣਾ ਕੰਮ ਕਰਦੇ ਆ ਤੇ ਹੁੰਦਾ ਕਿ ਚਲੋ ਆਪਾਂ ਕਿਸੇ ਨੂੰ ਕੁਝ ਸਿਖਾਇਆ ਤੇ ਉਹ ਵੀ ਆਪਣੇ ਪੈਰਾਂ 'ਤੇ ਸਟੈਂਡ ਹੋਏ। ਤੇ ਬਹੁਤ ਮਿਹਨਤੀ ਬੱਚੇ ਨੇ, ਬਹੁਤ ਵਧੀਆ ਕੰਮ ਕਰਦੇ ਨੇ। ਤੇ ਅੱਜ ਆਰਤੀ ਨੇ ਮੇਰੇ Makeup ਕਰਨਾ, ਮੈਨੂੰ ਡਰੈਸ ਦੇ ਨਾਲ ਰੈਡੀ ਕੀਤਾ ਤੇ ਮੈਨੂੰ ਵੀ ਬੜਾ ਵਧੀਆ ਲੱਗਾ ਕਿ ਹਾਂ ਵਾਕਈ ਮਤਲਬ ਉਹਨਾਂ ਨੇ ਬਹੁਤ ਵਧੀਆ ਕੀਤਾ। ਚਲੋ ਕਿ ਜਿੱਥੇ ਉਹਨਾਂ ਨੂੰ ਲੱਗਦਾ ਸੀ ਕੋਈ ਪ੍ਰੋਬਲਮ ਤਾਂ ਆਪਾਂ ਉਹਨਾਂ ਨੂੰ ਹੈਲਪ ਵੀ ਕੀਤੀ, ਗਾਈਡ ਕੀਤਾ, ਬਟ ਉਹਨਾਂ ਨੇ ਬੜਾ ਪਿਆਰਾ ਕੀਤਾ। ਸਭ ਤੋਂ ਪਹਿਲਾਂ ਮੇਰੀ ਆਈਜ਼ ਦਾ Makeup ਸਟਾਰਟ ਕੀਤਾ ਉਹਨੇ, ਬਿਊਟੀ ਬਲੈਂਡਰ ਦੇ ਨਾਲ ਜੋ ਵੀ ਬੇਸ ਲਗਾਇਆ ਉਹਨੂੰ ਬਲੈਂਡ ਕੀਤਾ। Then ਉਹਨੇ ਮੇਰੇ TL ਲਗਾਇਆ, ਕੰਪੈਕਟ ਜੋ ਵੀ ਆਪਾਂ ਵਰਤਣਾ ਚਾਹੁੰਦੇ ਹਾਂ ਵਰਤ ਸਕਦੇ ਹਾਂ। ਇਹਦੇ ਵਿੱਚ ਵਿੱਚ ਤੁਸੀਂ ਉਹਦਾ Makeup ਵੀ ਦੇਖ ਸਕਦੇ ਹੋ, ਨਾਲ ਹੀ ਤੁਸੀਂ Makeup ਸਿੱਖ ਵੀ ਸਕਦੇ ਹੋ ਕਿ ਕਿਵੇਂ ਆਪਾਂ Makeup ਕਰਨਾ। Then ਉਹ ਕਰੀਜ਼ ਬਣਾਉਣ ਲੱਗ ਗਈ, ਜੋ ਆਪਾਂ ਆਈਜ਼ ਦੇ ਉੱਪਰ ਮੈਟ ਕਲਰ ਦੇ ਨਾਲ ਕਰੀਜ਼ ਬਣਾਉਣੀ ਆ ਤੇ ਲਾਈਟ ਕਲਰ ਦੇ ਨਾਲ ਲਾਈਟ ਜਿਹੜੀ ਉਹਨੇ ਕਰੀਜ਼ ਜਿਹੜੀ ਕ੍ਰੀਏਟ ਕੀਤੀ, ਬੜੀ ਸੋਹਣੀ ਕਰੀਜ਼ ਬਣਾਈ। ਤੇ then ਅੱਜ ਗਲਿਟਰਸ ਲਗਾਉਣ ਦਾ ਇਰਾਦਾ ਸੀ, ਅਸੀਂ ਕਿਹਾ ਚਲੋ ਗਲਿਟਰਸ ਲਗਾ ਕੇ ਦੇਖਦੇ ਆਪਾਂ ਕਿਵੇਂ ਦੇ ਲੱਗਦਾ Makeup. ਬਾਕੀ ਜਦੋਂ ਆਪਾਂ Makeup ਕਰਦੇ ਹਾਂ ਵਿਦ ਡਰੈਸ ਦੇ ਨਾਲ ਪ੍ਰੋਪਰ ਤੇ ਬੜਾ ਹੀ ਵਧੀਆ ਲੱਗਦਾ, ਆਪਣੇ ਆਪ ਨੂੰ ਐਂ ਲੱਗਦਾ ਕਿ ਇੱਕ ਲੁੱਕ ਆਪਾਂ ਕ੍ਰੀਏਟ ਕੀਤੀ, ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਟਾਈਮ ਦਿੱਤਾ। ਨਹੀਂ ਤਾਂ ਰੋਜ਼ ਕਲਾਇੰਟਸ 'ਤੇ ਕਰ ਕਰਕੇ ਵੀ ਐਂ ਹੁੰਦਾ ਕਿ ਕਦੇ ਆਪਾਂ ਵੀ ਕਰਵਾਈਏ। ਬਾਕੀ ਜਦੋਂ ਕਿਤੇ ਆਹ ਫੰਕਸ਼ਨ 'ਤੇ ਜਾਣਾ ਹੁੰਦਾ ਉਦੋਂ ਜਲਦੀ ਹੁੰਦੀ ਆ, ਹੁੰਦਾ ਨਹੀਂ ਆ। ਤੇ ਮੇਰੇ ਥੋੜ੍ਹੇ ਥੋੜ੍ਹੇ ਪਿੰਪਲਸ ਵੀ ਹੋ ਗਏ ਸੀ, ਬਟ ਇਹਦੇ ਨਾਲ ਵੀ ਬੜਾ ਹੀ ਸੋਹਣਾ Makeup ਕੀਤਾ। ਤੇ ਵੀਡੀਓ ਨੂੰ ਪੂਰਾ ਦੇਖਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ Makeup ਕਿਵੇਂ ਦਾ ਲੱਗਿਆ, ਕਿਉਂਕਿ ਇਹਦੇ ਨਾਲ ਨਾਲ ਜਿਹਨੇ Makeup ਕੀਤਾ ਉਹਨੂੰ ਵੀ ਬੜਾ ਹੌਸਲਾ ਮਿਲਦਾ ਵਾ ਕਿ ਹਾਂ ਸਭ ਨੂੰ ਮੇਰਾ Makeup ਪਸੰਦ ਆਇਆ। ਤੇ ਇਹ ਵਾਲੇ ਜਿਹੜੇ ਗਲਿਟਰਸ ਆ ਇਹ ਅਪਲਾਈ ਕੀਤੇ ਸੀ, ਕੋਈ ਜ਼ਿਆਦਾ ਮਹਿੰਗੇ ਨਹੀਂ ਪੈਂਦੇ, ਸਾਰੇ ਕਲਰਸ ਇਹਦੇ ਵਿੱਚ ਅਵੇਲੇਬਲ ਹੈਗੇ ਆ। ਗਲਿਟਰਸ ਲਗਾਉਣ ਤੋਂ ਪਹਿਲਾਂ ਇੱਕ ਹਲਕਾ ਜਿਹਾ ਆਈ ਸ਼ੈਡੋ ਲਗਾਇਆ ਵਾ, ਕੋਈ ਵੀ ਸ਼ੇਡ ਦਾ, ਗੋਲਡਨ, ਕਾਪਰ, ਕੋਈ ਵੀ ਤੁਸੀਂ ਥੋੜ੍ਹੀ ਜਿਹੀ ਸ਼ੇਡ ਦੇ ਸਕਦੇ ਹੋ। ਤੇ ਇਸ ਤੋਂ ਬਾਅਦ ਫਿੰਗਰ ਦੇ ਨਾਲ ਹੀ ਆਪਾਂ ਜਿਹੜਾ ਇਹਨੂੰ ਡੈਪ ਟੈਪ ਕਰ ਦੇਣਾ, ਕੋਈ ਵੀ ਗਲੂ ਲੈਣ ਦੀ ਜ਼ਰੂਰਤ ਨਹੀਂ ਪੈਂਦੀ ਔਰ ਨਾ ਹੀ ਉਤਰਦੇ ਨੇ। ਬੜੀ ਵਧੀਆ ਮਤਲਬ ਸਟੇਇੰਗ ਪਾਵਰ ਇਹਨਾਂ ਦੀ ਬਹੁਤ ਵਧੀਆ, ਸਟੇ ਰਹਿੰਦੇ ਨੇ, ਕਿਸੇ ਵੀ ਕਲਰਸ 'ਤੇ ਆਪਾਂ ਇਹਦੇ ਵਿੱਚ ਮਿਲ ਜਾਂਦੇ ਆਪਾਂ ਨੂੰ। ਤੇ then last 'ਤੇ ਹਲਕਾ ਜਿਹਾ ਟੱਚ ਦਿੱਤਾ ਬਰੱਸ਼ ਦੇ ਨਾਲ, ਜਿਵੇਂ ਆਪਾਂ ਮੈਟ ਕਲਰ ਦੇ ਨਾਲ ਹੀ ਲਾਸਟ 'ਤੇ ਟੱਚ ਦਿੰਦੇ ਹਾਂ, ਲਾਸਟ ਮੈਟ ਕਲਰ ਲਾਸਟ 'ਤੇ ਆਪਾਂ ਯੂਜ਼ ਕਰਦੇ ਹਾਂ। Then ਆਪਾਂ ਪ੍ਰਾਈਮਰ ਯੂਜ਼ ਕੀਤਾ ਸ਼ੂਗਰ ਦਾ, ਬਹੁਤ ਵਧੀਆ ਪ੍ਰਾਈਮਰ ਆ, ਬਹੁਤ ਵਧੀਆ ਕਵਰੇਜ ਇਹਦੀ, ਲੌਂਗ ਲਾਸਟਿੰਗ ਆ, ਬਹੁਤ ਵਧੀਆ ਹੈ ਤੇ ਜ਼ਿਆਦਾ ਮਹਿੰਗਾ ਵੀ ਨਹੀਂ ਆਂਦਾ।
700 ਦੀ ਰੇਂਜ ਵਿੱਚ ਆਪਾਂ ਨੂੰ ਜਿਹੜਾ ਪ੍ਰਾਈਮਰ ਇਹ ਮਿਲ ਜਾਂਦਾ। ਤੇ ਪ੍ਰਾਈਮਰ ਆਪਾਂ ਬੜਾ ਹਲਕਾ ਜਿਹਾ ਲਗਾਉਣਾ ਹੁੰਦਾ ਤੇ ਸਾਰੇ ਫੇਸ 'ਤੇ ਜਿਹੜਾ ਪ੍ਰਾਈਮਰ ਲਗਾਤਾ। ਤੇ ਪ੍ਰਾਈਮਰ ਨੂੰ ਕਦੇ ਵੀ ਇੱਦਾਂ ਨਹੀਂ ਲਗਾਉਣਾ ਕਿ ਜਿਵੇਂ ਮੋਇਸਚਰਾਈਜ਼ਰ ਲਗਾ ਰਹੇ ਹਾਂ ਕਿ ਉਹਦੀ ਮਸਾਜ ਕਰਨੀ ਆ, ਹਲਕਾ ਹਲਕਾ ਇੱਕ ਵਾਰ ਸਾਰੇ ਫੇਸ ਦੇ ਉੱਪਰ ਆਪਾਂ ਸਪਰੈਡ ਕਰ ਲੈਣਾ। ਤੇ ਆਈਜ਼ ਦੀ ਲੁੱਕ ਤੁਸੀਂ ਦੇਖੋ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ। ਮੈਨੂੰ ਪਰਸਨਲੀ ਬੜੀ ਸੋਹਣੀ ਲੱਗੀ ਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗ ਰਿਹਾ। ਤੇ then ਫਿਰ ਉਸਨੇ ਕੰਸੀਲਰ ਯੂਜ਼ ਕੀਤਾ। ਮੇਰੇ ਜ਼ਿਆਦਾ ਡਾਰਕ ਸਰਕਲ ਨਹੀਂ ਹੈਗੇ ਸੀ, ਬਾਕੀ ਹਾਂ ਥੋੜ੍ਹੇ ਥੋੜ੍ਹੇ ਕਿਤੇ ਮਾਰਕਸ ਸੀਗੇ ਪਿੰਪਲਸ ਦੇ, ਲਾਈਕ ਜ਼ਿਆਦਾ ਨਹੀਂ ਕੰਸੀਲਿੰਗ ਕਰਨ ਦੀ ਲੋੜ ਸੀ, ਕਰੈਕਟਿੰਗ ਕਰਨ ਦੀ ਲੋੜ, ਬਸ ਕਰੈਕਸ਼ਨ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਸੀ। ਇਸ ਕਰਕੇ ਮਤਲਬ ਜਸਟ ਉਹਨੇ ਲਾਈਟ ਜਿਹਾ ਕੰਸੀਲਰ ਜਿਹੜਾ ਲਗਾ ਦਿੱਤਾ, ਜ਼ਿਆਦਾ ਡਾਰਕ ਨਹੀਂ ਲਗਾਇਆ। ਤੇ ਉਹਦੇ ਨਾਲ ਹੀ ਜਿਹੜੇ ਡਾਰਕ ਸਰਕਲ ਆ ਜਾਂ ਕੁਛ ਵੀ ਲਾਈਟ ਜਿਹੀ ਪ੍ਰੋਬਲਮ ਆ ਉਹ ਕਵਰ ਹੋ ਗਈ ਬੜੇ ਵਧੀਆ ਤਰੀਕੇ ਨਾਲ, ਕਿ ਜ਼ਿਆਦਾ ਜਿਹੜਾ ਬੇਸ ਆ ਉਹ ਵੀ ਨਹੀਂ ਸੀ ਬਣਾਉਣਾ। ਬਟ ਅੱਜ ਸੋਚ ਰਹੇ ਸੀ ਕਿ ਆਪਾਂ ਵੀ ਇੱਕ ਹੈਵੀ ਬੇਸ ਤਿਆਰ ਕਰਕੇ ਦੇਖੀਏ। ਕਈ ਆਪਾਂ ਵੀਡੀਓਜ਼ 'ਚ ਦੇਖਦੇ ਹਾਂ ਬੜਾ ਹੈਵੀ ਬੇਸ ਤਿਆਰ ਕੀਤਾ ਹੁੰਦਾ, ਬਟ ਸੋਚ ਕੇ ਵੀ ਸਾਡੇ ਕੋਲ ਹੈਵੀ ਬੇਸ ਜਿਹੜਾ ਰੈਡੀ ਨਹੀਂ ਹੋਇਆ, ਕਿਉਂਕਿ ਆਪਣੇ ਹੱਥ 'ਤੇ ਜਿਵੇਂ ਦਾ ਟਿਕ ਜਾਂਦਾ ਨਾ ਤੇ ਉਹੀ ਚੀਜ਼ ਟਿਕ ਜਾਂਦੀ। ਅਸੀਂ ਬੜਾ ਸੋਚਿਆ ਕਿ ਆਪਾਂ ਲੇਅਰਸ 'ਤੇ ਲੇਅਰਸ ਚੜ੍ਹਾ ਕੇ ਦੇਖਦੇ ਹਾਂ, ਬਟ ਸਾਡੇ ਕੋਲ ਉਹ ਚੀਜ਼ ਨਹੀਂ ਹੋਈ। ਤੇ ਅੱਜ ਆਪਾਂ ਯੂਜ਼ ਕਰ ਰਹੇ ਹਾਂ Makeup ਸਟੂਡੀਓ ਦਾ ਬੇਸ। Makeup ਸਟੂਡੀਓ ਦੇ ਰਿਜ਼ਲਟ ਵੀ ਬਹੁਤ ਵਧੀਆ। ਹਰ ਵਾਰੀ ਆਪਣਾ ਤੁਹਾਡੇ ਨਾਲ ਕ੍ਰਾਇਲੋਨ ਦੇ ਪ੍ਰੋਡਕਟਸ ਲੈ ਕੇ ਆਉਣੇ ਆ ਨਾ, ਜਾਂ ਫੋਰ ਐਵਰ 52 ਦੇ ਲੈ ਕੇ ਆਉਣੇ ਆ, ਇੱਕ ਦੋ ਵਾਰ ਮੈਕ ਦੇ ਲੈ ਕੇ ਆਏ, ਬਟ ਇਸ ਵਾਰੀ ਆਪਾਂ ਤੁਹਾਡੇ ਨਾਲ Makeup ਸਟੂਡੀਓ ਜਿਹੜੇ ਪ੍ਰੋਡਕਟ ਸ਼ੇਅਰ ਕਰ ਰਹੇ ਹਾਂ, ਬਹੁਤ ਵਧੀਆ ਰਿਜ਼ਲਟ ਇਹਨਾਂ ਦਾ ਵੀ। ਤੇ ਇਹਦੇ ਵਿੱਚ ਵੀ ਜੇ ਕਈ ਵਾਰ ਆਪਣੇ ਕੋਲ ਐਗਜ਼ੈਕਟ ਕਲਰ ਨਹੀਂ ਹੁੰਦਾ ਤੇ ਆਪਾਂ ਇੱਕ ਜਾਂ ਦੋ ਬੇਸ ਨੂੰ ਆਪਸ ਦੇ ਵਿੱਚ ਮਿਕਸ ਕਰਕੇ ਬੜੇ ਵਧੀਆ ਤਰੀਕੇ ਨਾਲ ਆਪਣੀ ਜੋ ਸਕਿਨ ਟੋਨ ਦੇ ਉੱਪਰ ਜਾਂਦਾ ਵਾ ਬੇਸ, ਉਹ ਜਿਹੜਾ ਅਪਲਾਈ ਕਰ ਸਕਦੇ ਹਾਂ। ਜੇ ਤੁਹਾਨੂੰ ਨਹੀਂ ਸਮਝ ਆਉਂਦਾ ਅਸੀਂ ਕਿਵੇਂ ਕਰੀਏ, ਤਾਂ ਤੁਸੀਂ ਹਲਕਾ ਜਿਹਾ ਆਪਣੀ ਨੈਕ 'ਤੇ ਲਗਾ ਕੇ ਦੇਖੋ ਤੇ ਉਹਨੂੰ ਥੋੜ੍ਹਾ ਜਿਹਾ ਮਰਜ ਕਰਕੇ ਦੇਖੋ, ਤਾਂ ਜੇ ਬਲੈਂਡ ਹੋ ਰਿਹਾ ਪ੍ਰੋਪਰ ਲੱਗ ਰਿਹਾ ਕਿ ਸਕਿਨ ਦੇ ਵਿੱਚ ਹੀ ਮਰਜ ਹੋ ਗਿਆ, ਨਹੀਂ ਓਵਰ ਲੱਗ ਰਿਹਾ ਉੱਪਰ, ਤਾਂ ਤੁਸੀਂ it's okay ਉਹਨੂੰ ਲਗਾ ਸਕਦੇ ਹੋ। ਬਲੈਂਡਿੰਗ ਕਰ ਦਿੱਤੀ, ਬੜੀ ਵਧੀਆ ਬਲੈਂਡਿੰਗ ਵੀ ਕੀਤੀ ਆ। ਇੱਕ ਵਾਰ ਲੱਗਦਾ ਕਿ ਬਹੁਤ ਜ਼ਿਆਦਾ ਬੇਸ ਲੱਗ ਰਿਹਾ, ਬਟ ਅਜੇ ਇਹਦੀ ਬਲੈਂਡਿੰਗ ਬਾਕੀ ਆ, ਉਸ ਤੋਂ ਬਾਅਦ ਬਲਸ਼ਰ, TL ਵਗੈਰਾ ਸਭ ਕੁਛ ਲੱਗਣਾ ਵਾ। ਤੇ Makeup ਕਰਦਿਆਂ ਕਰਦਿਆਂ ਜਦੋਂ ਤੱਕ ਆਪਾਂ ਹੇਅਰ ਸਟਾਈਲ 'ਤੇ ਪਹੁੰਚਦੇ ਹਾਂ ਨਾ, ਉਦੋਂ ਤੱਕ ਜਿਹੜਾ ਆਪਣਾ Makeup ਕਾਫੀ ਹੀ ਹੱਦ ਤੱਕ ਜਿਹੜਾ ਅਬਜ਼ਰਵ ਹੋ ਜਾਂਦਾ ਸਕਿਨ ਦੇ ਵਿੱਚ, ਮਤਲਬ ਲੱਗਦਾ ਨਹੀਂ ਕਿ ਆਪਾਂ ਜ਼ਿਆਦਾ ਓਵਰ ਕੀਤਾ, ਬੜੀ ਵਧੀਆ ਲੁੱਕ ਜਿਹੜੀ ਆ ਜਾਂਦੀ ਆ। ਬਾਕੀ ਅਜੇ ਲਿਪਸਟਿਕ ਲੱਗਣੀ, ਲਾਈਨਰ ਲੱਗਣਾ ਤੇ ਉਹ ਤੋਂ ਬਾਅਦ ਵੀ Makeup ਜਿਹੜਾ ਬੜਾ ਸੈਟਲ ਜਿਹੀ ਲੁੱਕ ਜਿਹੜੀ ਆ ਜਾਂਦੀ ਆ। ਤੇ ਹੁਣ ਜਿਹੜਾ ਸ਼ੂਗਰ ਦਾ ਹੀ ਆਪਾਂ ਟਰਾਂਸਲੂਸੈਂਟ ਪਾਊਡਰ ਯੂਜ਼ ਕੀਤਾ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਜਦੋਂ ਬੇਸ ਲਗਾ ਲੈਂਦੇ ਹਾਂ, ਕੋਈ ਵੀ ਫਾਊਂਡੇਸ਼ਨ ਲਗਾ ਲੈਂਦੇ ਹਾਂ, ਉਸ ਤੋਂ ਬਾਅਦ ਕੀ ਯੂਜ਼ ਕਰੀਏ ਜਾਂ ਕੀ ਯੂਜ਼ ਕਰਨਾ ਚਾਹੀਦਾ ਵਾ, ਤੇ ਸ਼ੂਗਰ ਦੇ ਇਹ ਵਾਲੇ ਜਿਹੜੇ ਆ ਟਰਾਂਸਲੂਸੈਂਟ ਪਾਊਡਰ ਬੋਲ ਦਿੰਦੇ ਆ। ਜਦੋਂ ਤੁਸੀਂ ਭਰੋਗੇ ਨਾਇਕਾ ਤੋਂ, ਜਿੱਥੋਂ ਵੀ ਬਾਈ ਕਰਨਾ ਜਾਂ ਸ਼ੂਗਰ ਦੀ ਐਪ ਤੋਂ, ਟਰਾਂਸਲੂਸੈਂਟ ਪਾਊਡਰ ਭਰਦੇ ਹੋ, ਉਹਦੇ ਤੁਹਾਨੂੰ ਯੈਲੋ ਦਿਖੇਗਾ, ਵਾਈਟ ਦਿਖੇਗਾ। ਜੇ ਕਿਸੇ ਦੀ ਕੰਪਲੈਕਸ਼ਨ ਥੋੜ੍ਹੀ ਜਿਹੀ ਡਾਰਕ ਆ ਜਾਂ ਕਿੱਦਾਂ ਵੀ ਆ, ਉਹ ਯੈਲੋ ਬਾਈ ਕਰ ਸਕਦੇ ਹੋ। ਅਗਰ ਕਿਸੇ ਦੀ ਮੀਡੀਅਮ ਆ ਤਾਂ ਵਾਈਟ ਯੈਲੋ ਦੋਨਾਂ ਨੂੰ ਮਿਕਸ ਕਰ ਸਕਦੇ ਆ। ਅਗਰ ਕਿਸੇ ਦੀ ਫੇਅਰ ਆ ਤਾਂ ਵਾਈਟ ਸਹੀ ਰਹੇਗਾ। ਤੇ ਇਸ ਤੋਂ ਬਾਅਦ ਆਪਾਂ ਕੰਟੂਰ ਕੀਤਾ ਤਾਂ ਕੰਟੂਰ ਉਹਨੇ ਥੋੜ੍ਹਾ ਜਿਹਾ ਨੀਚੇ ਕਰ ਦਿੱਤਾ ਸੀਗਾ, ਬਟ ਮੈਨੂੰ ਸਮਝਾਇਆ, ਫਿਰ ਉਹਨੇ ਕਾਫੀ ਹੱਦ ਤੱਕ ਸਹੀ ਵੀ ਕੀਤਾ। ਬਟ ਥੋੜ੍ਹਾ ਜਿਹਾ ਮੈਨੂੰ ਲੱਗ ਰਿਹਾ ਸੀ ਕਿ ਥੋੜ੍ਹਾ ਡਾਊਨ ਕਰਤਾ ਕੰਟੂਰ, ਉੱਪਰ ਕਰਨਾ ਸੀਗਾ। ਬਟ ਹੌਲੀ ਹੌਲੀ ਜਿਵੇਂ Makeup ਫੁੱਲ ਹੋਇਆ ਤਾਂ ਉਹ ਇੰਨਾ ਸ਼ੋਅ ਨਹੀਂ ਹੋਇਆ। ਬਟ ਜਿਹਨੂੰ ਕਾਫੀ Makeup ਦੀ ਨੌਲੇਜ ਆ, ਸਿਰਫ ਉਹੀ ਜਾਣ ਸਕਦਾ, ਅਦਰਵਾਈਜ਼ ਨਹੀਂ ਪਤਾ ਚੱਲਦਾ ਕਿ ਕੰਟੂਰ ਵਿੱਚ ਕੋਈ ਪ੍ਰੋਬਲਮ ਆਈ ਆ। ਤੇ ਬੜਾ ਵਧੀਆ ਕੰਟੂਰ ਕੀਤਾ, ਬਲਸ਼ਰ ਵੀ ਬੜਾ ਵਧੀਆ ਕੀਤਾ। ਬਲਸ਼ਰ ਲਿਕੁਇਡ ਯੂਜ਼ ਕੀਤਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਕੇ ਬਿਊਟੀ ਦਾ, ਬਹੁਤ ਵਧੀਆ ਰਿਜ਼ਲਟ ਆ ਇਹਦੇ ਵੀ, ਕੇ ਬਿਊਟੀ ਦੇ ਵੀ। ਤੇ ਆਪਾਂ ਕੇ ਬਿਊਟੀ ਦਾ ਜਿਹੜਾ ਵਾ ਬਲਸ਼ਰ ਲਿਕੁਇਡ ਉਹ ਯੂਜ਼ ਕਰ ਰਹੇ ਹਾਂ। ਤੇ ਇੱਕ ਚੀਜ਼ ਹੋਰ ਕਰ ਦਿੱਤੀ ਸੀ ਪਤਾ, ਫਾਊਂਡੇਸ਼ਨ ਤੋਂ ਬਾਅਦ ਜਦੋਂ ਆਪਾਂ TL ਲਗਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਲਿਕੁਇਡ ਪ੍ਰੋਡਕਟਸ ਨਹੀਂ ਯੂਜ਼ ਕਰਦੇ। ਬਟ ਸਾਡੀ ਆਰਤੀ ਭੁੱਲ ਗਈ ਸੀਗੀ ਮੈਂ liquid contouring, liquid blusher use ਕਰਨਾ, ਤਾਂ then ਉਹਨੇ TL ਦੇ ਉੱਪਰ ਹੀ ਸਾਰਾ ਕੀਤਾ ਕਿ ਅੱਜ ਆਪਾਂ ਕਰਕੇ ਦੇਖਦੇ ਹਾਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਰਕੇ ਦੇਖ ਲਓ। ਬਟ ਫਿਰ ਵੀ ਰਿਜ਼ਲਟ ਬਹੁਤ ਵਧੀਆ ਆਇਆ। ਫਿਰ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ TL ਦੁਬਾਰਾ ਇਹ ਲਗਾ ਦਿੱਤਾ। ਇਹ ਹੁੰਦਾ TL ਟਰਾਂਸਲੂਸੈਂਟ ਪਾਊਡਰ। ਤਾਂ ਆਪਾਂ ਲਿਕੁਇਡ ਕਰਨ ਤੋਂ ਬਾਅਦ ਹੀ ਲਗਾਉਂਦੇ ਆ, ਪਰ ਅਸੀਂ ਫਾਊਂਡੇਸ਼ਨ ਤੋਂ ਬਾਅਦ ਇਹਨੂੰ ਲਗਾਇਆ ਟਰਾਂਸਲੂਸੈਂਟ ਪਾਊਡਰ ਨੂੰ, then ਅਸੀਂ ਲਿਕੁਇਡ ਪ੍ਰੋਡਕਟਸ ਲਗਾਏ, ਫਿਰ ਇਹ ਲਗਾਤਾ। ਅਦਰਵਾਈਜ਼ ਆਪਾਂ ਨੂੰ ਦੋ ਵਾਰ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਆਪਾਂ ਫਾਊਂਡੇਸ਼ਨ ਤੋਂ ਬਾਅਦ ਲਿਕੁਇਡ ਕੰਟੂਰਿੰਗ ਕਰਨੀ ਹੈ ਜੇ ਆਪਾਂ ਲਿਕੁਇਡ ਕਰਨੀ ਆ, ਤੇ ਫਿਰ ਆਪਾਂ ਟਰਾਂਸਲੂਸੈਂਟ ਪਾਊਡਰ ਲਾਉਣਾ, ਨਹੀਂ ਤਾਂ ਆਪਾਂ ਜੇ ਪਾਊਡਰ ਹੀ ਕਰਨਾ ਤਾਂ ਆਪਾਂ TL ਹੀ ਲਗਾਵਾਂਗੇ ਫਾਊਂਡੇਸ਼ਨ ਤੋਂ ਬਾਅਦ। ਤੇ ਹੁਣ ਜਿੱਥੇ ਜਿੱਥੇ ਕੰਟੂਰਿੰਗ ਦੀ ਜ਼ਰੂਰਤ ਆ, ਆਪਾਂ ਉੱਥੇ ਉੱਥੇ ਕੰਟੂਰਿੰਗ ਕਰ ਰਹੇ ਹਾਂ। ਜੌ ਲਾਈਨ ਤੇ, ਹਲਕਾ ਜਿਹਾ ਫੋਰਹੈਡ ਤੇ। ਮੈਨੂੰ ਕਹਿੰਦੇ ਕਿ ਫੋਰਹੈਡ ਤੇ ਜ਼ਰੂਰਤ ਨਹੀਂ ਆ, ਮੈਂ ਕਿਹਾ ਨਹੀਂ, ਮੇਰਾ ਫੋਰਹੈਡ ਥੋੜ੍ਹਾ ਜਿਹਾ ਉੱਚਾ ਹੈ, ਬਸ ਗਰੋਥ ਕਰਕੇ ਥੋੜ੍ਹਾ ਜਿਹਾ ਲੁਕਿਆ ਹੋਇਆ। ਤਾਂ ਮੈਂ ਜਸਟ ਉਹਨਾਂ ਨੂੰ ਸਮਝਾਉਣ ਦੇ ਲਈ ਮੈਂ ਜਾਣ ਬੁੱਝ ਕੇ ਫੋਰਹੈਡ ਤੇ ਕੰਟੂਰਿੰਗ ਕਰਵਾਈ ਕਿ ਵੀ ਇਹ ਪਤਾ ਚੱਲ ਜੂ ਕਿਵੇਂ ਕਰਨੀ ਆ। ਮੈਨੂੰ ਬੜਾ ਵਧੀਆ ਲੱਗਦਾ ਕਿ ਜਦੋਂ ਇਹ ਸਾਰਾ ਕੰਮ ਕਰਦੇ ਆ, ਜਦੋਂ ਇੱਕ ਸੈਲੂਨ ਦੇ ਵਿੱਚ ਕੋਈ ਵੀ ਕੰਮ ਕਰਦੇ ਆ ਨਾ, ਸੇਮ ਉਸੇ ਤਰੀਕੇ ਨਾਲ ਕਰਦੇ ਆ ਜਿਵੇਂ ਮੈਂ ਕਰਦੀ ਆ। ਤੇ ਬੜਾ ਵਧੀਆ ਲੱਗਦਾ ਕਿ ਹਾਂ, ਆਪਾਂ A ਤੋਂ ਲੈ ਕੇ ਇਹਨਾਂ ਨੂੰ Z ਤੱਕ ਸਿਖਾਇਆ ਤੇ ਬੜਾ ਵਧੀਆ ਕੰਮ ਕਰਦੇ। ਜਦੋਂ ਮੈਂ ਸੈਲੂਨ 'ਚ ਨਹੀਂ ਹੁੰਦੀ ਤਾਂ ਮੈਨੂੰ ਬਿਲਕੁਲ ਵੀ ਟੈਨਸ਼ਨ ਨਹੀਂ ਹੁੰਦੀ, ਮੈਨੂੰ ਪਤਾ ਕਿ ਸਭ ਸੰਭਾਲ ਲੈਣਗੇ, ਇਹਨਾਂ ਨੇ ਸਭ ਕੁਝ ਮੈਨੇਜ ਕਰ ਲੈਣਾ। ਉਸ ਤੋਂ ਬਾਅਦ ਆਪਾਂ ਲਾਈਨਰ ਯੂਜ਼ ਕੀਤਾ ਤੇ ਲਾਈਨਰ ਆਪਾਂ ਜੈਲ ਹੀ ਯੂਜ਼ ਕਰਦੇ ਹਾਂ ਹਮੇਸ਼ਾ ਹੀ। ਤੁਸੀਂ ਕਿਸੇ ਵੀ ਬ੍ਰਾਂਡ ਦਾ ਯੂਜ਼ ਕਰ ਲਓ, ਕੋਈ ਚੱਕਰ ਨਹੀਂ ਆ। ਜ਼ਿਆਦਾ ਲੋ ਬ੍ਰਾਂਡ ਨਾ ਯੂਜ਼ ਕਰੋ, ਮੀਡੀਅਮ ਦੇ ਵਿੱਚ ਕਰ ਸਕਦੇ ਹੋ। ਬੜੇ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਯੂਜ਼ ਕਰੋ, ਸਟੇ ਬਹੁਤ ਵਧੀਆ ਕਰਦਾ ਹੈ। ਬਾਕੀ ਲੁੱਕ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਆ। ਇਕੱਲੇ ਸੈਲੂਨ ਵਾਲੇ ਨਹੀਂ, ਤੁਸੀਂ ਘਰ ਦੇ ਵਿੱਚ ਵੀ ਜਦੋਂ ਵੀ ਕਿਸੇ ਨੇ Makeup ਕਰਨਾ, ਜਿਹੜੇ Makeup ਦੇ ਬਹੁਤ ਜ਼ਿਆਦਾ ਸ਼ੌਕੀਨ ਆ, ਤੇ ਤੁਸੀਂ ਜੈਲ ਆਈਲਾਈਨਰ ਹੀ ਯੂਜ਼ ਕਰਿਆ ਕਰੋ ਤੇ ਇਹਨੂੰ ਕਦੇ ਵੀ ਓਪਨ ਨਾ ਛੱਡਿਆ ਕਰੋ, ਕਿਉਂਕਿ ਇਹ ਡਰਾਈ ਹੋ ਜਾਂਦੇ ਆ।
ਤੇ ਆਪਾਂ ਇਹਦੇ ਨਾਲ ਹੀ ਕੱਜਲ ਪਾਉਂਦੇ ਹਾਂ ਹਮੇਸ਼ਾ, ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਬੋਲਦੀ ਹਾਂ ਮੇਬੀ ਇਹ ਚੀਜ਼ ਤਾਂ। ਤੇ ਇਹਦੇ ਨਾਲ ਹੀ ਆਪਾਂ ਆਈਬ੍ਰੋ ਨੂੰ ਡਿਫਾਈਨ ਕਰ ਲੈਂਦੇ ਹਾਂ। ਤੇ ਬੜੇ ਕਮ ਮਤਲਬ ਕਾਫੀ ਮਤਲਬ Makeup ਦੇ ਵਿੱਚ ਚੀਜ਼ਾਂ ਨੇ ਜਿੱਥੇ ਆਪਾਂ ਜੈਲ ਲਾਈਨਰ ਨੂੰ ਯੂਜ਼ ਕਰਦੇ ਹਾਂ, ਤੇ ਇਹਦੇ ਨਾਲ ਲੁੱਕ ਵੀ ਬੜੀ ਵਧੀਆ ਆਉਂਦੀ ਆ। ਆਈਜ਼ ਬਹੁਤ ਜ਼ਿਆਦਾ Attractive ਲੱਗਦੀਆਂ ਨੇ, ਬਹੁਤ ਹੀ ਪਿਆਰੀਆਂ ਲੱਗਦੀਆਂ ਨੇ ਜਦੋਂ ਆਪਾਂ ਜੈਲ ਆਈਲਾਈਨਰ ਯੂਜ਼ ਕਰਦੇ ਹਾਂ। ਤੇ ਹੁਣ ਆਰਤੀ ਨੇ ਉਸੇ ਬਰੱਸ਼ ਦੇ ਨਾਲ ਥੋੜ੍ਹਾ ਜਿਹਾ ਉਹਨੂੰ ਸਾਫ਼ ਕਰਕੇ ਮੇਰੀ ਆਈਬ੍ਰੋ ਡਿਫਾਈਨ ਕਰ ਰਹੀ ਆ। ਮਤਲਬ ਉਹਨੂੰ ਆਪਾਂ ਟਿਸ਼ੂ ਦੇ ਨਾਲ ਹਲਕਾ ਜਿਹਾ ਸਾਫ਼ ਕਰ ਲੈਣਾ, ਕਿਉਂਕਿ ਜ਼ਿਆਦਾ ਲਾਈਨਰ ਜੇ ਹੋਇਆ ਤਾਂ ਆਪਣੀ ਆਈਬ੍ਰੋ ਕਾਫੀ ਡਾਰਕ ਹੋ ਜੂਗੀ। ਤੁਸੀਂ ਬਿਲਕੁਲ ਹੀ ਕਲੀਨ ਕਰ ਲਓ, ਹਲਕਾ ਜਿਹਾ ਰਹਿ ਜੂਗਾ। ਉਦੋਂ ਤੁਸੀਂ ਆਈਬ੍ਰੋ ਨੂੰ ਹਲਕੀ ਜਿਹੀ ਸ਼ੇਪ ਦੇ ਦਿਓ ਜਿੱਥੋਂ ਤੁਹਾਨੂੰ ਲੱਗਦੀ ਆ। ਮੇਰੀ ਆਈਬ੍ਰੋ ਵੈਸੇ ਮੋਟੀ ਆ, ਮੈਨੂੰ ਨਹੀਂ ਜ਼ਰੂਰਤ, ਬਟ ਮੈਂ ਥੋੜ੍ਹੀ ਜਿਹੀ ਆਰਕ ਕਰਨ ਵਾਸਤੇ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਕਲਰ ਫਿਲ ਕਰਾਇਆ ਤੇ ਸਟਾਰਟਿੰਗ ਤੇ ਮੇਰੀ ਆਈਬ੍ਰੋ ਵਧੀਆ ਹੋ ਗਈ। ਦੂਜੀ ਸਾਈਡ ਤੇ ਅਸੀਂ ਆਈ ਸ਼ੈਡੋ ਪੈਲੇਟ ਦੇ ਵਿੱਚੋਂ ਬਰਾਊਨ ਕਲਰ ਲਿਆ, ਡਾਰਕ ਬਰਾਊਨ, ਜਿਹੜੇ ਕਿ ਮੈਟ ਕਲਰ ਹੁੰਦੇ ਨੇ, ਉਹਦੇ ਨਾਲ ਕਰਕੇ ਦੇਖੀ ਤੇ ਮੈਂ ਕਿਹਾ ਚਲੋ ਆਪਾਂ ਡਿਫਰੈਂਸ ਦੇਖਦੇ ਹਾਂ ਦੋਨਾਂ 'ਚ ਕੀ ਆ, ਕਿਹੜੀ ਆਈਬ੍ਰੋ ਜ਼ਿਆਦਾ ਸੋਹਣੀ ਲੱਗਦੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਹੜੀ ਆਈਬ੍ਰੋ ਜ਼ਿਆਦਾ ਸੋਹਣੀ ਲੱਗ ਰਹੀ ਆ, ਲਾਈਨਰ ਵਾਲੀ ਜਾਂ ਆਈ ਸ਼ੈਡੋ ਦੀ ਪੈਲੇਟ ਵਿੱਚੋਂ ਜਿਹੜਾ ਆਪਾਂ ਡਾਰਕ ਬਰਾਊਨ ਕਲਰ ਲਿਆ ਉਹ ਵਾਲੀ। ਤੇ ਹੁਣ ਤੁਸੀਂ ਦੇਖੋ ਕਿਹੜੀ ਤੇ ਆਪਾਂ ਕਿਹੜਾ ਲਗਾਇਆ ਸੀ। ਮੈਂ ਤਾਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਕਿਹੜੀ ਤੇ ਕਿਹੜਾ ਲਗਾਇਆ ਵਾ, ਬਾਕੀ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਪਤਾ ਚੱਲ ਜੂਗਾ। ਮੈਨੂੰ ਜ਼ਿਆਦਾ ਵੈਸੇ ਆਈਲਾਈਨਰ ਵਾਲੀ ਵਧੀਆ ਲੱਗੀ। ਜੇ ਤੁਸੀਂ ਉਹਦੀ ਬਲੈਂਡਿੰਗ ਵਧੀਆ ਕਰ ਲੋਗੇ ਤਾਂ ਆਈਲਾਈਨਰ ਵਾਲੀ ਬੈਸਟ ਆ, ਬਹੁਤ ਪਿਆਰੀ ਲੱਗੀ ਉਹ। ਤੇ ਉਸ ਤੋਂ ਬਾਅਦ ਆਪਾਂ ਹਲਕਾ ਜਿਹਾ ਬੇਸ ਲੈ ਕੇ, ਫਾਊਂਡੇਸ਼ਨ ਲੈ ਕੇ, ਜੋ ਵੀ ਫਾਊਂਡੇਸ਼ਨ ਆਪਾਂ ਯੂਜ਼ ਕਰ ਰਹੇ ਹਾਂ ਉਹ ਫਾਊਂਡੇਸ਼ਨ ਲੈ ਕੇ ਆਪਾਂ ਨੀਚੇ ਥੋੜ੍ਹੀ ਥੋੜ੍ਹੀ ਮਤਲਬ ਲਾਈਨ ਦੇ ਕੇ ਪ੍ਰੋਪਰ ਆਈਬ੍ਰੋ ਦੇ ਨਾਲ ਜਿਵੇਂ ਜਿਵੇਂ ਆਪਣੀ ਆਈਬ੍ਰੋ ਦੀ ਸ਼ੇਪ ਜਾ ਰਹੀ ਹੈ ਉਵੇਂ ਸਪਰੈਡਿੰਗ ਕਰਨੀ ਉਸ ਫਾਊਂਡੇਸ਼ਨ ਦੀ। ਕੋਈ ਫਲੈਟ ਬਰੱਸ਼ ਲੈ ਲਓ, ਫਲੈਟ ਬਰੱਸ਼ ਦੇ ਨਾਲ ਆਪਾਂ ਜਿਹੜਾ ਆਈਬ੍ਰੋ ਨੂੰ ਸੈੱਟ ਕਰਾਂਗੇ। ਤੇ ਜਿਹੜਾ ਵੀ ਆਪਾਂ ਫਾਊਂਡੇਸ਼ਨ ਯੂਜ਼ ਕੀਤਾ ਵਾ ਉਹਨੂੰ ਕਿਤੇ ਲੱਗਿਆ ਨਹੀਂ ਰਹਿਣ ਦੇਣਾ, ਬਿਲਕੁਲ ਹੀ ਬਲੈਂਡ ਕਰ ਦੇਣਾ ਆਈਬ੍ਰੋ ਦੀ ਸਾਈਡਸ ਤੋਂ, ਤਾਂ ਜੋ ਔਡ ਨਾ ਲੱਗੇ ਦੇਖਣ ਵਾਲੇ, ਮੈਨੂੰ ਆਈਜ਼ ਆਪਣੀਆਂ Attractive ਲੱਗਣ, ਸੋਹਣੀਆਂ ਲੱਗਣ। ਮੈਨੂੰ ਇਹ ਵਾਲੀ ਆਈਜ਼ ਜਿਹੜੀ ਜ਼ਿਆਦਾ ਸੁੰਦਰ ਲੱਗ ਰਹੀ ਹੈ, ਜ਼ਿਆਦਾ ਸੋਹਣੀ ਲੱਗ ਰਹੀ ਹੈ ਜਿਹੜੀ ਰਾਈਟ ਸਾਈਡ ਤੇ ਆ। ਹੁਣ ਆਪਾਂ ਹਾਈਲਾਈਟਰ ਲਗਾਵਾਂਗੇ। ਹਾਈਲਾਈਟਰ ਹਮੇਸ਼ਾ ਆਪਾਂ ਬੋਨਸ ਏਰੀਆ ਤੇ ਹੀ ਲਗਾਉਂਦੇ ਆ, ਤੇ ਆਈਬ੍ਰੋ ਦੇ ਨੀਚੇ ਜਿਹੜੀਆਂ ਬੋਨਸ ਹੁੰਦੀਆਂ ਉਹਦੇ ਉੱਪਰ ਹਾਈਲਾਈਟਰ ਲਗਾਵਾਂਗੇ, ਨੋਜ਼ ਤੇ ਔਰ ਚਿਕਸ ਬੋਨਸ ਤੇ ਲਗਾਵਾਂਗੇ। ਤਾਂ ਹੁਣ ਮੇਰੀ ਆਈਬ੍ਰੋ ਦੇ ਉੱਪਰ ਜਿਹੜਾ ਹਾਈਲਾਈਟਰ ਉਹ ਲਗਾ ਰਿਹਾ, ਬਟ ਸੌਰੀ ਥੋੜ੍ਹੀ ਜਿਹੀ ਵੀਡੀਓ ਅਪ ਹੋ ਗਈ, ਡਾਊਨ ਹੋ ਗਈ, ਤਾਂ ਉਹਦੇ ਕਰਕੇ ਸ਼ਾਇਦ ਨਹੀਂ ਦਿਖ ਰਿਹਾ, ਸੌਰੀ। ਕਈ ਵਾਰ ਵੀਡੀਓ ਬਣਾਉਣ ਵਾਲੇ ਵੀ ਥੋੜ੍ਹਾ ਜਿਹਾ ਇੱਧਰ ਉੱਧਰ ਕਰ ਦਿੰਦੇ ਆ, ਤੇ ਮੈਂ ਵੋਇਸ ਕਰਨ ਲੱਗਿਆ ਵੀ ਸ਼ਾਇਦ ਥੋੜ੍ਹਾ ਧਿਆਨ ਨਹੀਂ ਦਿੱਤਾ, ਤਾਂ ਸ਼ਾਇਦ ਤੁਹਾਨੂੰ ਹੁਣ ਦੇਖ ਹੀ ਰਿਹਾ ਹੋਊਗਾ ਵੀ ਇੱਥੇ ਆਪਾਂ ਹਾਈਲਾਈਟਰ ਜਿਹੜਾ ਅਪਲਾਈ ਕਰ ਲਿਆ। ਤੇ ਇਹਦੇ ਨਾਲ ਜਿਹੜੀਆਂ ਆਈਜ਼ ਆ ਬੜੀਆਂ Attractive ਤੇ ਬੜੀਆਂ ਹੀ ਸੋਹਣੀਆਂ ਲੱਗਦੀਆਂ। ਬਟ Makeup ਕਰਵਾਉਣਾ ਵੀ ਸੌਖਾ ਨਹੀਂ ਆ, ਬਹੁਤ ਟਾਈਮ ਲੱਗ ਜਾਂਦਾ, ਥੱਕ ਜਾਂਦੇ ਆ Makeup ਕਰਵਾਉਂਦੇ ਕਰਵਾਉਂਦੇ ਵੀ। ਬਟ ਇਹ ਚੀਜ਼ ਹੁੰਦੀ ਕਿ ਜਿਨ੍ਹਾਂ ਦਾ ਕੋਈ ਫੰਕਸ਼ਨ ਜਾਂ ਬ੍ਰਾਈਡਲ ਹੁੰਦੀ ਆ ਉਹਨਾਂ ਨੂੰ ਐਕਸਾਈਟਮੈਂਟ ਬਹੁਤ ਹੁੰਦੀ ਆ।
ਤੇ ਇਸ ਕਰਕੇ ਉਹ ਬੈਠੇ ਰਹਿੰਦੇ ਆ ਕਿ ਅਸੀਂ ਆਪਣੀ ਫਾਈਨਲ ਲੁੱਕ ਦੇਖਾਂਗੇ। ਬਟ ਇਸ ਦਿਨ ਮੈਨੂੰ ਵੀ ਬੜਾ ਚਾਅ ਸੀ, ਬੜਾ ਸੋਹਣਾ Makeup ਕੀਤਾ, ਕਿਉਂਕਿ ਕਿਤੇ ਵੀ ਜਾਣਾ ਹੁੰਦਾ ਤਾਂ ਇੰਨਾ ਟਾਈਮ ਨਹੀਂ ਦੇ ਪਾਉਂਦੇ, ਤਾਂ ਅੱਜ ਆਪਾਂ ਵਿਹਲੇ ਸੀ ਤੇ ਫ੍ਰੀ ਸੀ ਤੇ ਮਨ ਖੋਲ੍ਹ ਕੇ ਕਰਨ ਵਾਲੇ ਨੇ ਵੀ ਜੀ ਲਾ ਕੇ ਕੀਤਾ ਤੇ ਕਰਵਾਉਣ ਵਾਲੇ ਨੇ ਵੀ ਜੀ ਲਾ ਕੇ ਹੀ ਕਰਵਾਇਆ। ਤੇ ਹੁਣ ਨੋਜ਼ ਦੇ ਉੱਪਰ ਪਾਊਡਰ ਕੰਟੂਰਿੰਗ ਕੀਤੀ ਸੀਗੀ, then highlighter ਲਗਾਇਆ ਤੇ ਹੁਣ ਚਿਕਸ ਬੋਨਸ ਦੇ ਉੱਪਰ ਵੀ ਜਿਹੜਾ ਹਾਈਲਾਈਟਰ ਉਹ ਅਪਲਾਈ ਕਰ ਦਿੱਤਾ। ਤੇ ਹਾਈਲਾਈਟਰ ਦੇ ਨਾਲ ਐ ਕਿ ਜਿਹੜੇ ਆਪਣੇ ਫੀਚਰਸ ਆ ਬਹੁਤ ਹੀ ਸੋਹਣੇ ਲੱਗਣ ਲੱਗ ਜਾਂਦੇ ਨੇ। ਜਿਵੇਂ ਕੰਟੂਰ ਦੇ ਨਾਲ ਹੁੰਦਾ ਕਿ ਜੇ ਆਪਣਾ ਫੇਸ ਬਰੋਡ ਆ ਜਾਂ ਆਪਾਂ ਥੋੜ੍ਹਾ ਜਿਹਾ ਆਪਣੇ ਫੇਸ ਨੂੰ Sculptinglook ਦੇਣਾ ਚਾਹੁੰਦੇ ਆ, ਉਹ ਦੇ ਸਕਦੇ ਹਾਂ। ਤੇ ਹਾਈਲਾਈਟਰ ਦੇ ਨਾਲ ਜਿੱਥੇ ਆਪਣੇ ਆਪਣੇ ਫੀਚਰਸ ਹੁੰਦੇ ਨੇ ਉਹ ਜ਼ਿਆਦਾ ਐਨਹੈਂਸ ਹੋ ਕੇ ਆਉਂਦੇ ਨੇ, ਜ਼ਿਆਦਾ ਉੱਭਰਦੇ ਨੇ, ਬਹੁਤ ਹੀ ਪਿਆਰੇ ਲੱਗਦੇ ਨੇ, Attractive ਲੱਗਦੇ ਨੇ। ਤੇ ਮੈਨੂੰ ਮੇਰੀ ਲੁੱਕ ਬੜੀ ਪਿਆਰੀ ਲੱਗੀ ਸੀਰੀਅਸਲੀ। ਕੋਈ ਇਹ ਨਹੀਂ ਕਿ ਸਾਡਾ ਖੁਦ ਦਾ Makeup ਜਾਂ ਕਿੱਦਾਂ ਵੀ ਆ, ਬਟ ਮੈਨੂੰ ਐ ਆ ਕਿ ਹਾਂ ਮੇਰੇ ਬੱਚੇ ਨੇ ਜਾਂ ਮੇਰੇ ਸਟੂਡੈਂਟ ਨੇ ਲਾ ਲਓ Makeup ਕੀਤਾ ਤੇ ਬੜਾ ਹੀ ਸੋਹਣਾ Makeup ਕੀਤਾ ਵਾ, ਕਿ ਜਿਵੇਂ ਉਹਨਾਂ ਨੇ ਐਫਰਟਸ ਲਗਾ ਕੇ ਇੰਨਾ ਵਧੀਆ ਕੀਤਾ ਵਾ ਤੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਤਾਂ ਬਣਦਾ ਵਾ। ਤੇ ਹਾਈਲਾਈਟਰ ਜਿਹੜਾ ਨੋਜ਼ 'ਤੇ ਵੀ ਇੱਕ ਵਾਰ ਟੱਚ ਕਰ ਦਿੱਤਾ, ਟੱਚ ਦੇ ਦਿੱਤਾ ਉਹਦਾ, ਤੇ ਬੜਾ ਵਧੀਆ ਲੱਗਿਆ ਸੀ। ਤੇ ਹੁਣ ਮੈਂ ਵੀ ਫੇਸ 'ਤੇ ਪੋਜ਼ ਬਣਾ ਬਣਾ ਕੇ ਦੇਖ ਰਹੀ ਸੀ ਕਿ ਹਾਂ ਕਿਤੇ ਕੋਈ ਪ੍ਰੋਬਲਮ ਤਾਂ ਨਹੀਂ ਲੱਗ ਰਹੀ, ਕਿਉਂਕਿ ਜੇ ਆਪਾਂ ਨਹੀਂ ਕਿਸੇ ਨੂੰ ਸਿਖਾਵਾਂਗੇ ਤਾਂ ਅਗਲਾ ਗਲਤੀ ਕਰਦਾ ਰਹੂਗਾ, ਨਹੀਂ ਸਿੱਖੂਗਾ। ਤੇ ਇਹੀ ਮੌਕਾ ਹੁੰਦਾ ਸਿੱਖਣ ਦਾ ਕਿ ਉਹ ਵੀ ਘਰੋਂ ਆਉਂਦੇ ਆ, ਸਿੱਖਣ ਆਉਂਦੇ ਆ, ਘਰ ਘਰ ਦਾ ਕੰਮ ਛੱਡਦੇ ਆ, ਆਪਣੇ ਵਾਸਤੇ ਟਾਈਮ ਦੇ ਰਹੇ ਆ, ਆਪਣੇ ਸੈਲੂਨ ਨੂੰ ਸਾਂਭ ਰਹੇ, ਆਪਣੇ ਕਲਾਇੰਟਸ ਨੂੰ ਸਾਂਭ ਰਹੇ ਆ, ਇੰਨੇ ਵਧੀਆ ਐਫਰਟਸ ਦੇ ਰਹੇ ਨੇ ਤੇ ਆਪਾਂ ਨੂੰ ਵੀ ਉਹਨਾਂ ਲਈ ਕੁਛ ਕਰਨਾ ਚਾਹੀਦਾ। ਤੇ ਦਿਲੋਂ ਪ੍ਰੇ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਦੇਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਜਿੱਥੇ ਵੀ ਜਾਣ ਆਪਣਾ ਨਾਮ ਆਪ ਕਮਾਉਣ ਤੇ ਸਾਰੀ ਉਮਰ ਯਾਦ ਰੱਖਣ ਕਿ ਹਾਂ ਅਸੀਂ Makeup ਸਿੱਖਿਆ ਸੀਗਾ। ਤੇ ਹੁਣ ਆਪਾਂ ਉਸੇ ਲਾਈਨਰ ਦਾ ਹੀ ਜਿਹੜਾ ਕੱਜਲ ਆ ਉਹ ਲਗਾਵਾਂਗੇ, ਜੈਲ ਆਈਲਾਈਨਰ ਦਾ ਹੀ। ਇਹ ਬਹੁਤ ਮਤਲਬ ਵਧੀਆ ਹੁੰਦਾ ਵਾ, ਕਦੇ ਵੀ ਫੈਲਦਾ ਨਹੀਂ ਹੈ। ਜਿਵੇਂ ਬਹੁਤ ਹੀ ਪ੍ਰੋਬਲਮ ਹੁੰਦੀ ਹੈ ਕਿ ਅਸੀਂ ਜੋ ਕੱਜਲ ਯੂਜ਼ ਕਰਦੇ ਹਾਂ ਤੇ ਸਾਡਾ ਕੱਜਲ ਫੈਲ ਜਾਂਦਾ, ਮੋਸਟਲੀ ਗਰਮੀਆਂ ਦੇ ਵਿੱਚ ਆਪਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਆ। ਬਟ ਜੇ ਆਪਾਂ ਜੈਲ ਆਈਲਾਈਨਰ ਯੂਜ਼ ਕਰਦੇ ਹਾਂ ਤੇ ਉਹਦਾ ਹੀ ਆਪਾਂ ਕੱਜਲ ਪਾਵਾਂਗੇ ਤੇ ਕਦੇ ਵੀ ਫੈਲਦਾ ਨਹੀਂ ਆ। ਆਪਾਂ ਥੋੜ੍ਹਾ ਜਿਹਾ ਆਪਾਂ ਲਾਸਟ ਜਿੱਥੋਂ ਆਪਾਂ ਇਨਰ ਵੀ ਤੇ ਆਊਟਰ ਵੀ 'ਤੇ ਜਾਂਦੇ ਨਾ, ਥੋੜ੍ਹਾ ਜਿਹਾ ਉੱਥੋਂ ਪਿੱਛੇ ਹਟ ਕੇ ਹੀ ਲਗਾਇਆ ਕਰੋ, ਐਂਡ ਤੱਕ ਨਾ ਲਗਾਓ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਅਦਰਵਾਈਜ਼ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਇੱਥੇ ਮੈਨੂੰ ਵੀ ਹੁਣ ਉਬਾਸੀਆਂ ਆ ਰਹੀਆਂ ਸੀ ਕਿਉਂਕਿ 3-4 ਦਾ ਟਾਈਮ ਹੋ ਗਿਆ ਸੀ, ਚਾਹ ਪੀਣ ਨੂੰ ਬੜਾ ਦਿਲ ਕਰ ਰਿਹਾ ਸੀ, ਬਟ ਬਿਜ਼ੀ ਸੀਗੇ, ਤਾਂ ਕਰਕੇ ਅਸੀਂ ਸੋਚਿਆ ਕਿ ਕੋਈ ਕਲਾਇੰਟ ਨਾ ਆਵੇ, ਉਹ ਤੋਂ ਪਹਿਲਾਂ ਪਹਿਲਾਂ ਆਪਾਂ ਆਪਣਾ ਜਿਹੜਾ Makeup ਉਹ ਡਨ ਕਰ ਲਈਏ। ਤੇ then ਸਾਡਾ ਟਾਈਮ ਆ ਗਿਆ ਲਿਪਸਟਿਕ ਚੂਜ਼ ਕਰਨ ਦਾ। ਤੇ ਲਿਪਸਟਿਕ ਵੇਲੇ ਸਾਨੂੰ ਕਾਫੀ ਕਨਫਿਊਜ਼ਨ ਹੋਈ ਕਿਹੜੀ ਲਗਾਈਏ, ਤੇ ਇੱਕ ਵਾਰ ਤਾਂ ਅਸੀਂ ਪੂਰੀ ਡਾਰਕ ਡਾਰਕ ਪਿੰਕ ਲਗਾ ਦਿੱਤੀ, ਕਿਉਂਕਿ ਡਰੈਸ ਦਾ ਕਲਰ ਨਾ ਪਰਪਲ ਜਿਹੀ ਸ਼ੇਡ ਪੈ ਰਹੀ ਸੀ, ਐਗਜ਼ੈਕਟ ਪਰਪਲ ਸ਼ੇਡ ਵੀ ਨਹੀਂ ਹੈਗਾ ਸੀ। ਤੇ ਇਸ ਕਰਕੇ ਮੈਂ ਸੋਚਿਆ ਚਲੋ ਆਪਾਂ ਇੱਕ ਵਾਰ ਡਾਰਕ ਲਗਾਉਂਦੇ ਹਾਂ, ਬਟ ਬਾਅਦ ਵਿੱਚ ਅਸੀਂ ਇਹਦੇ ਉੱਪਰ ਇੱਕ ਸ਼ੂਗਰ ਦੀ ਲਿਪਸਟਿਕ ਸੀ ਉਹ ਲਗਾਤੀ, ਉਹਦੇ ਨਾਲ ਕਲਰ ਜਿਹੜਾ ਬੜਾ ਪਿਆਰਾ ਹੋ ਗਿਆ, ਬਹੁਤ ਸੋਹਣਾ ਕਲਰ ਆਇਆ।
ਇਹ ਵੀ ਕਲਰ ਬੜਾ ਸੋਹਣਾ ਲੱਗ ਰਿਹਾ ਸੀ, ਕਿਉਂਕਿ ਮੈਂ ਲਿਪਸਟਿਕ ਬਹੁਤ ਘੱਟ ਲਗਾਉਂਦੀ ਹਾਂ, ਮੈਨੂੰ ਬਹੁਤ ਸੋਹਣਾ ਲੱਗ ਰਿਹਾ ਸੀ, ਬਟ ਇੰਝ ਵੀ ਲੱਗ ਰਿਹਾ ਸੀ ਕਿ ਕਾਫੀ ਡਾਰਕ ਹੋ ਗਿਆ। ਤੇ then ਅਸੀਂ ਇੱਕ ਲਿਪਸਟਿਕ ਉੱਪਰ ਐਡ ਕਰਕੇ ਇਹਨੂੰ ਲਾਈਟ ਕਰ ਲਿਆ। ਇਹਦੇ ਨਾਲ ਇਹਦੀ ਸ਼ੇਡ ਜਿਹੜੀ ਬੜੀ ਸੋਹਣੀ ਬਣ ਗਈ, ਜਿਹੜੀ ਆਪਾਂ ਨੂੰ ਪ੍ਰੋਪਰ ਚਾਹੀਦੀ ਸੀਗੀ। ਤੇ ਲਿਪਸਟਿਕ ਤੋਂ ਬਾਅਦ ਹੁਣ ਆਪਾਂ ਕਰਨਾ ਹੇਅਰ ਸਟਾਈਲ, ਜਿਹੜਾ ਆਪਣਾ ਮੇਨ ਹੁਣ ਰਹਿ ਗਿਆ। ਹੇਅਰ ਸਟਾਈਲ ਦੇਖਦੇ ਹਾਂ, ਕਿਉਂਕਿ ਮੇਰੇ ਹੇਅਰ ਸ਼ਾਰਟ ਸੀਗੇ, ਇਸ ਕਰਕੇ ਆਪਾਂ ਹੇਅਰ ਸਟਾਈਲ ਸੋਚ ਰਹੇ ਸੀ ਕਿ ਹੁਣ ਆਪਾਂ ਹੇਅਰ ਸਟਾਈਲ ਕਿਹੜਾ ਕਰਾਂਗੇ। ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਹਿਲਾਂ ਲਿਪਸਟਿਕ ਨੂੰ ਅਦਲਾ ਬਦਲ ਕੀਤੀ ਜਾ ਰਹੀ ਆ, ਕਿਵੇਂ ਕਰੀਏ। ਕਾਫੀ ਟਾਈਮ ਬਾਅਦ ਸਾਡੀ ਲਿਪਸਟਿਕ ਜਿਹੜੀ ਉਹ ਸੈੱਟ ਹੋ ਗਈ। ਮੇਨ ਇਹੀ ਹੁੰਦਾ, ਜਦੋਂ ਕਲਾਇੰਟ ਵੀ ਆਪਣੇ ਕੋਲ ਆਉਂਦੇ ਆ ਤੇ ਸਾਰਾ Makeup ਹੋ ਜਾਂਦਾ, ਬਟ ਲਿਪਸਟਿਕ ਵੇਲੇ ਆਪਾਂ ਨੂੰ ਟਾਈਮ ਲੱਗ ਜਾਂਦਾ ਚੂਜ਼ ਕਰਨ ਵੇਲੇ ਕਿ ਆਪਾਂ ਕਿਹੜੀ ਲਿਪਸਟਿਕ ਲਾਈਏ ਜਿਹਦੇ ਨਾਲ ਥੋੜ੍ਹੀ ਜਿਹੀ ਬਿਊਟੀ ਹੈ ਜ਼ਿਆਦਾ ਇਨਹੈਂਸ ਹੋਵੇ। ਤੇ ਹਲਕੀ ਜਿਹੀ ਨੀਚੇ ਆਈ ਸ਼ੈਡੋ ਦੇ ਨਾਲ ਆਪਾਂ ਸਪਰੈਡਿੰਗ ਕਰਤੀ ਸੀਗੀ, ਕੱਜਲ ਤੋਂ ਵੀ ਨੀਚੇ ਥੋੜ੍ਹੀ ਜਿਹੀ, ਜ਼ਿਆਦਾ ਸ਼ੋਅ ਨਹੀਂ ਹੋਈ, ਬਟ ਹਲਕੀ ਹਲਕੀ ਜਿਹੜੀ ਆਪਾਂ ਨੀਚੇ ਨੀਚੇ ਆਈ ਸ਼ੈਡੋ ਦੇ ਨਾਲ ਸਪਰੈਡਿੰਗ ਕਰਤੀ ਸੀ। ਜੇ ਤੁਸੀਂ ਵੀ ਕਰਨਾ ਚਾਹੁੰਦੇ ਹੋ ਤਾਂ ਕਦੇ ਵੀ ਸਪਾਰਕਲ ਜਾਂ ਗਲਿਟਰਸ ਜਿਹਦੇ ਵਿੱਚ ਹੁੰਦੇ ਆ ਉਹ ਆਈ ਸ਼ੈਡੋ ਨਾ ਯੂਜ਼ ਕਰਿਓ, ਜਿਹੜੇ ਮੈਟ ਹੁੰਦੇ ਨੇ ਉਹੀ ਯੂਜ਼ ਕਰਿਓ, ਕਿਉਂਕਿ ਆਈਜ਼ ਦੇ ਕਿੰਨੇ ਪਾਰਟ ਨੇ ਜਿੱਥੇ ਆਪਾਂ Makeup ਕਰਦੇ ਹਾਂ, ਉੱਥੇ ਮੈਟ ਕਲਰ ਹੀ ਯੂਜ਼ ਹੁੰਦੇ ਨੇ। ਉੱਥੇ ਜਿਹੜੇ ਗਲਿਟਰਸ ਨੇ ਜਾਂ ਆਈ ਜਿਹਦੇ ਵਿੱਚ ਥੋੜ੍ਹੀ ਬਹੁਤੀ ਸਪਾਰਕਲਸ ਹੁੰਦੇ ਆ, ਉਹ ਜਿਹੜੇ ਆਈ ਸ਼ੈਡੋ ਨਹੀਂ ਕੰਮ ਆਉਂਦੇ। ਜਿਵੇਂ ਕਰੀਜ਼ ਦੇ ਵਿੱਚ ਹੋ ਗਿਆ, ਆਊਟਰ ਵੀ 'ਤੇ ਹੋ ਗਿਆ ਔਰ ਸਪਰੈਡਿੰਗ ਟਾਈਮ ਹੋ ਗਿਆ, ਇਦੋਂ ਆਪਾਂ ਮੈਟ ਕਲਰ ਹੀ ਯੂਜ਼ ਕਰਾਂਗੇ ਤਾਂ ਆਪਣਾ Makeup ਜਿਹੜਾ ਜ਼ਿਆਦਾ ਵਧੀਆ ਹੋਊਗਾ ਤੇ ਖਿਲਰਿਆ ਜਿਹਾ ਨਹੀਂ ਲੱਗਦਾ, ਲੱਗਦਾ ਕਿ ਕਿਸੇ ਪ੍ਰੋਫੈਸ਼ਨਲ ਨੇ Makeup ਕੀਤਾ ਹੋਇਆ। ਤੇ then ਹੁਣ ਆਪਣੇ ਦੋਨੋਂ ਸਾਈਡ ਜਿਹੜੀ ਸਪਰੈਡਿੰਗ ਆ ਉਹ ਵੀ ਹੋ ਗਈ ਆ। ਤੇ ਜੇ ਜਿਹੜਾ ਵੀ ਕੋਈ ਸਾਡੀ ਵੀਡੀਓ ਦੇਖ ਕੇ Makeup ਸਿੱਖਦਾ ਨਾ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਡੇ ਕੰਮ ਆਈ ਹੈ, ਤੁਸੀਂ ਕੁਝ ਸਿੱਖਿਆ। ਤੇ ਆਪਾਂ ਹੁਣ ਲਗਾਈਆਂ ਆਈਲੈਸ਼ਿਸ। ਆਈਲੈਸ਼ਿਸ ਵੀ ਆਪਾਂ ਮਤਲਬ ਹਮੇਸ਼ਾ ਲਾਸਟ ਤੋਂ ਆਊਟਰ ਵੀ ਤੋਂ ਲਗਾਉਣੀ ਸਟਾਰਟ ਕਰਦੇ ਹਾਂ, ਇਨਰ ਵਾਲੀ ਸਾਈਡ ਮੀਨਜ਼ ਨੋਜ਼ ਵਾਲੀ ਸਾਈਡ, ਕਿਉਂਕਿ ਜਦੋਂ ਆਪਾਂ ਆਊਟਰ 'ਤੇ ਲਗਾਉਂਦੇ ਹਾਂ ਉੱਥੇ ਆਪਣੀ ਆਈ ਲੈਸ਼ਿਸ ਆਪਣੀਆਂ ਓਰੀਜਨਲ ਆਈ ਲੈਸ਼ਿਸ ਨਾਲ ਬਿਲਕੁਲ ਮੈਚ ਹੋਣੀ ਚਾਹੀਦੀਆਂ ਵਾ, ਉਹਨਾਂ ਦੀ ਐਂਡਿੰਗ ਸੇਮ ਹੋਣੀ ਚਾਹੀਦੀ ਆ। ਫਰੰਟ ਤੋਂ ਚਾਹੇ ਘੱਟ ਵੀ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਜਦੋਂ ਆਪਾਂ ਆਈਜ਼ ਓਪਨ ਕਰਾਂਗੇ ਨਾ, ਤੇ ਜੇ ਬੈਕ ਤੋਂ ਆਈਬ੍ਰੋ ਆਪਣੀ ਆਈ ਲੈਸ਼ਿਸ ਛੋਟੀ ਹੋਊਗੀ ਤਾਂ ਬਹੁਤ ਔਡ ਲੱਗਦੀਆਂ ਵਾ, ਬਹੁਤ ਗੰਦੀਆਂ ਲੱਗਦੀਆਂ। ਆਪਾਂ ਐਂਡਿੰਗ ਦੋਨਾਂ ਦੀ ਸੇਮ ਪੋਜੀਸ਼ਨ 'ਚ ਕਰਨੀ ਆ, ਜਿੱਥੇ ਉਹਦੀ ਐਂਡਿੰਗ ਹੋ ਰਹੀ ਆ ਉੱਥੇ ਹੀ ਆਪਣੀ ਆਰਟੀਫਿਸ਼ੀਅਲ ਦੀ ਹੋਣੀ ਚਾਹੀਦੀ ਆ ਜਿੱਥੇ ਓਰੀਜਨਲ ਦੀ ਹੋ ਰਹੀ ਆ। ਬਟ ਜਿੱਥੇ ਉਹਨਾਂ ਦੀ ਸਟਾਰਟਿੰਗ ਹੁੰਦੀ ਆ ਆਈਲੈਸ਼ਿਸ ਦੀ ਨੋਜ਼ ਵਾਲੀ ਸਾਈਡ ਤੋਂ, ਉੱਥੋਂ ਜੇ ਤੁਹਾਡਾ ਥੋੜ੍ਹਾ ਜਿਹਾ ਫਰਕ ਪੈ ਵੀ ਜਾਂਦਾ ਪੁਆਇੰਟ ਦੋ ਪੁਆਇੰਟ ਦਾ, ਤਾਂ ਕੋਈ ਚੱਕਰ ਨਹੀਂ। ਤੇ ਹੁਣ ਵਾਰੀ ਆ ਗਈ ਆਪਣੀ ਹੇਅਰ ਸਟਾਈਲ ਦੀ। ਹੇਅਰ ਸਟਾਈਲ ਬਹੁਤ ਟਰੈਂਡ ਚੱਲ ਰਿਹਾ ਅੱਜ ਕੱਲ੍ਹ, ਜਿਹੜੇ ਵਿੱਚ ਟਿਸ਼ੂ ਵਗੈਰਾ ਲਗਾ ਰਹੇ ਨੇ, ਲੇਸਸ ਲਗਾ ਰਹੇ ਨੇ, ਤੇ ਅੱਜ ਆਪਾਂ ਵੀ ਸੋਚਿਆ ਕਿ ਆਪਾਂ ਇਸੇ ਤਰੀਕੇ ਨਾਲ ਹੀ ਜਿਹੜਾ ਹੇਅਰ ਸਟਾਈਲ ਕਰਾਂਗੇ। ਤਾਂ ਅੱਜ ਗਗਨ ਮੇਰਾ ਕਰ ਰਹੀ ਹੈ ਹੇਅਰ ਸਟਾਈਲ, ਕਿਉਂਕਿ ਇਹਦਾ ਹੇਅਰ ਸਟਾਈਲ ਦੇ ਵਿੱਚ ਕਾਫੀ ਇੰਟਰਸਟ ਹੁੰਦਾ। ਜਿਵੇਂ ਆਪਾਂ ਕਹਿੰਦੇ ਨੇ ਨਾ, ਮਾਵਾਂ ਨੂੰ ਪਤਾ ਹੁੰਦਾ ਕਿ ਸਾਡਾ ਬੱਚਾ ਕੀ ਚਾਹੁੰਦਾ ਵਾ, ਉਹਦੀ ਬੋਲੀ ਬੱਚੇ ਦੀ ਮਾਂ ਹੀ ਸਮਝ ਸਕਦੀ ਹੈ। ਅਤੇ ਇੱਦਾਂ ਮੈਨੂੰ ਵੀ ਪਤਾ ਕਿ ਮੇਰਾ ਕਿਹੜਾ ਬੱਚਾ ਕਿਹੜੀ ਚੀਜ਼ 'ਚ ਜ਼ਿਆਦਾ ਪਰਫੈਕਟ ਹੈਗਾ ਵਾ। ਅਤੇ ਇਹਦੇ ਵਿੱਚ ਗਗਨ ਜਿਹੜੀ ਆ ਉਹ ਜ਼ਿਆਦਾ ਮਤਲਬ ਹੇਅਰ ਸਟਾਈਲ ਕਰਕੇ ਜ਼ਿਆਦਾ ਖੁਸ਼ ਰਹਿੰਦੀ ਆ। ਬਾਕੀ ਉਹਦੇ ਮਾਇੰਡ 'ਚ ਜਲਦੀ ਹੇਅਰ ਸਟਾਈਲ ਆ ਵੀ ਜਾਂਦੇ ਆ। ਅਤੇ ਕੁਛ ਕੰਮਾਂ ਵਿੱਚ ਆਰਤੀ ਵੀ ਬਹੁਤ ਵਧੀਆ, ਅਤੇ ਸਾਡਾ ਇੱਕ ਹੋਰ ਬੱਚਾ ਲਵਪ੍ਰੀਤ, ਉਹ ਵੀ ਬਹੁਤ ਵਧੀਆ Makeup ਕਰਦੀ ਆ ਅਤੇ ਬਹੁਤ ਵਧੀਆ ਸਾਰੇ ਕੰਮ ਕਰਦੀ ਆ। ਲਾਈਕ ਸਾਰੀਆਂ ਸਰਵਿਸ ਬਹੁਤ ਵਧੀਆ ਦਿੰਦੀ ਆ ਉਹ ਵੀ, ਬਟ ਉਹਦਾ ਹੈੱਡ ਵਾਸ਼ ਬਹੁਤ ਜ਼ਿਆਦਾ ਵਧੀਆ। ਅਤੇ ਇਸੇ ਤਰੀਕੇ ਨਾਲ ਹੁਣ ਗਗਨ ਦਾ ਜਿਹੜਾ ਵਾ ਕਿ ਹੇਅਰ ਸਟਾਈਲ ਵਧੀਆ ਕਰ ਲੈਂਦੀ ਆ, ਕਰ ਤਾਂ ਸਾਰੇ ਲੈਂਦੇ ਆ, ਬਟ ਕਿਸੇ ਦਾ ਕਿਸੇ ਚੀਜ਼ 'ਚ ਜ਼ਿਆਦਾ ਹੱਥ ਖੁੱਲ੍ਹਿਆ ਹੁੰਦਾ ਨਾ। ਅਤੇ ਫਿਰ ਬੰਨ ਬਣਾਇਆ। ਮੈਂ ਇਹ ਟਾਸਕ ਗਗਨ ਨੂੰ ਦਿੱਤਾ ਸੀਗਾ, ਮੈਂ ਕਿਹਾ ਮੇਰਾ ਅੱਜ ਇਹ ਟਾਸਕ ਤੂੰ ਕੰਪਲੀਟ ਕਰਨਾ ਕਿ ਮੇਰੇ ਸ਼ੋਰਟ ਹੇਅਰ ਦਾ ਬੰਨ ਬਣਾ। ਬਹੁਤ ਕੋਸ਼ਿਸ਼ ਕਰ ਰਹੀ ਸੀ ਬਚਣ ਦੀ ਕਿ ਕਰਲਜ਼ ਪਾ ਲਓ, ਇੰਜ ਕਰ ਲਓ। ਮੈਂ ਕਿਹਾ ਨਹੀਂ, ਅੱਜ ਮੈਂ ਬੰਨ ਹੀ ਬਣਵਾਉਣਾ ਕਿ ਕੱਲ੍ਹ ਨੂੰ ਆਪਣੇ ਕੋਲ ਕੋਈ ਕਲਾਇੰਟ ਆ ਜਾਂਦਾ ਅਤੇ ਆਪਾਂ ਨੂੰ ਈਜ਼ੀ ਹੁੰਦਾ ਵਾ ਬਣਾਉਣਾ, ਆਪਾਂ ਨੂੰ ਥੋੜ੍ਹਾ ਟਫ ਨਹੀਂ ਲੱਗਦਾ। ਬਟ ਕਾਫੀ ਜੱਦੋ ਜਹਿਦ ਕਰਨ ਤੋਂ ਬਾਅਦ ਉਹਨੇ ਮੇਰਾ ਮੈਸੀ ਜਿਹਾ ਬੰਨ ਰੈਡੀ ਕਰਤਾ, ਜਿਹਦੇ ਉੱਪਰ ਆਪਾਂ ਲੈਸਿਸ ਵਗੈਰਾ ਲਗਾ ਲਈ ਸੀ, ਜਿਹੜੀ ਆਪਾਂ ਫਰੰਟ 'ਤੇ ਲਗਾਈ ਸੀਗੀ, ਉਹਦੇ ਨਾਲ ਆਪਾਂ ਉਹਨੂੰ ਕੰਪਲੀਟ ਕਰ ਦਿੱਤਾ। ਅਤੇ ਮੈਨੂੰ ਮੇਰੀ ਲੁੱਕ ਫਾਈਨਲੀ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਸੀਰੀਅਸਲੀ। ਤੁਸੀਂ ਦੱਸੋ ਕਿ ਤੁਹਾਨੂੰ Makeup ਕਿਵੇਂ ਦਾ ਲੱਗਿਆ ਵਾ, ਕਿਵੇਂ ਦੀ ਮਤਲਬ ਲੁੱਕ ਲੱਗ ਰਹੀ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਤੁਸੀਂ ਐਪਰੀਸ਼ੀਏਟ ਵੀ ਜ਼ਰੂਰ ਕਰਨਾ ਸਾਡੇ ਬੱਚੇ ਨੂੰ ਜਿਹਨੇ Makeup ਕੀਤਾ ਹੈ। ਬਾਕੀ ਉਸ ਤੋਂ ਬਾਅਦ ਅਸੀਂ ਫੋਟੋ ਸ਼ੂਟ ਕੀਤਾ। ਫੋਟੋ ਸ਼ੂਟ ਵੇਲੇ ਵੀ ਸਾਨੂੰ ਬਹੁਤ ਟਾਈਮ ਲੱਗਿਆ। ਇੰਝ ਸੀ ਕਿ ਡਰੈਸ ਪਾਈ ਆ, ਹੁਣ ਲਾਹ ਤੇ ਲਈਏ ਕੋਈ, ਅਤੇ ਕਾਫੀ ਮਜ਼ਾ ਆਇਆ। ਅਤੇ ਅਮਨ ਨੇ ਕੀਤਾ ਫੋਟੋ ਸ਼ੂਟ, ਮੈਂ ਬੈਠੀ ਬੈਠੀ ਡਾਂਸ ਕਰ ਰਹੀ ਸੀ। ਅਤੇ ਅਮਨ ਸਰ ਜਿਹੜੇ ਕਿ ਸਾਡੇ ਹੇਅਰ ਸਪੈਸ਼ਲਿਸਟ ਨੇ, ਬੜਾ ਹੀ ਵਧੀਆ ਕੰਮ ਕਰਦੇ ਨੇ। ਰਿਬੋਂਡਿੰਗ, ਸਮੂਥਨਿੰਗ, ਕਟਿੰਗ ਤਾਂ ਇਹਨਾਂ ਦੀ ਮੰਨੀ ਪਰਮੰਨੀ ਆ, ਬਹੁਤ ਵਧੀਆ ਕਟਿੰਗ ਕਰਦੇ ਨੇ। ਅਤੇ ਇੱਕ ਰਹਿ ਗਏ ਸਾਡੇ ਬਿਨੀ ਸਰ, ਉਹ ਵੀ ਜੈਂਟਸ ਦਾ ਕੰਮ ਬਹੁਤ ਵਧੀਆ ਕਰਦੇ ਨੇ। Thank you.